ਹਾਂਜੀ ਦੋਸਤੋ, ਤੁਹਾਨੂੰ ਹਰ ਰੋਜ਼ ਨਵੀਆਂ ਵੀਡੀਓ ਦਿਖਾਉਂਦੇ ਆ, ਰੋਜ਼ ਅਪਡੇਟ ਦਿਖਾਉਂਦੇ ਨਵੀਂ ਤੋਂ ਨਵੀਂ। ਤੇ ਅੱਜ ਉਸੇ ਲੜੀ ਦੇ ਤਹਿਤ ਮੈਂ ਜਿਹੜਾ ਕਿ ਇੱਕ ਤੁਹਾਨੂੰ ਦੱਸਿਆ ਸੀ ਵੀ ਇੱਕ ਬਹੁਤ ਗਰੀਬ ਪਰਿਵਾਰ ਇੱਕ ਸਰਸੇ ਜ਼ਿਲ੍ਹੇ ਤੋਂ ਸੀ, ਜਿਹੜੀ ਕਿ ਬਹੁਤ ਹੀ ਕੰਡੀਸ਼ਨ ਮਾੜੀ ਸੀ ਭੈਣ ਦੀ। ਅਸੀਂ ਉਹਨਾਂ ਨੂੰ ਜੇਰੇ ਇਲਾਜ ਕ੍ਰਿਸ਼ਨਾ ਹਸਪਤਾਲ ਡਾਕਟਰ ਮੋਦੀ ਜੀ ਦੇ ਅੰਡਰ ਮਾਨਸਾ ਰੋਡ ਦੇ ਉੱਤੇ ਦਾਖਲ ਕਰਵਾਇਆ। ਅੱਜ ਉਹ ਭੈਣ ਨੂੰ ਮਿਲ ਕੇ ਆਏ, ਬੜੀ ਖੁਸ਼ੀ ਹੋਈ। ਤੇ ਹੁਣ ਉਹਨਾਂ ਦੇ ਘਰ ਵਾਲੇ ਮੇਰੇ ਨਾਲ ਖੜੇ ਨਾ, ਇਹ ਬਾਈ ਜੀ। ਹਾਂ ਬਾਈ ਜੀ, ਕੀ ਹਾਲ ਆ?
ਠੀਕ ਹੈ।
ਹੁਣ ਤੇਰੇ ਘਰ ਵਾਲੀ ਦਾ ਕੀ ਹਾਲ ਆ?
ਹੁਣ ਜਮਾਂ ਠੀਕ।
ਉਹਦੇ ਨਾਲੋਂ ਕੀ ਹਾਲ ਆ, ਕਿੰਨਾ ਫਰਕ ਆ?
ਉਹਦੇ ਨਾਲ ਤਾਂ ਸਾਰੇ ਫਰਕ।
ਸਾਰੇ ਹੀ ਫਰਕ ਆ। ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ?
ਅਲੀ ਮੁਹੰਮਦ ਪਿੰਡ ਹੈ, ਸਿਰਸਾ ਜ਼ਿਲ੍ਹਾ।
ਸਰਸਾ ਜ਼ਿਲ੍ਹਾ। ਤੁਹਾਡਾ ਕੋਈ ਇੱਥੇ ਆ ਕੇ ਹਸਪਤਾਲ ਦੇ ਵਿੱਚ ਕੋਈ ਰੁਪਈਆ ਜਾਂ ਧੇਲੀ ਲੱਗਿਆ?
ਨਾ, ਕੋਈ ਨਹੀਂ ਲੱਗਿਆ, ਕੋਈ ਪੈਸਾ ਨਹੀਂ ਲੱਗਿਆ।
ਇਲਾਜ ਤੁਹਾਡਾ ਕਿਸ ਅਧੀਨ ਹੋ ਰਿਹਾ ਹੈਗਾ?
ਆਯੁਸ਼ਮਾਨ।
ਆਯੁਸ਼ਮਾਨ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਹੋ ਰਿਹਾ। ਤੇ ਜਾਣੀ ਕਿ ਅਸੀਂ ਜਿਹੜੇ ਗਰੀਬ ਲੋਕ ਆ, ਸਾਡੇ ਲਈ ਤਾਂ ਪ੍ਰਧਾਨ ਮੰਤਰੀ ਮੋਦੀ ਜੀ ਰੱਬ ਆ।
ਰੱਬ ਹੈ।
ਹੈਂ, ਮੰਨਦਾ ਗੱਲ? ਤੇ ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਉਹ ਜਿਹੜਾ ਸਾਡੀ ਗਰਾਊਂਡ ਜ਼ੀਰੋ ਦੇ ਵਾਸਤੇ ਸੋਚਿਆ ਉਹਨਾਂ ਨੇ, ਗਰੀਬ ਕੀ ਅਮੀਰ ਕੀ ਉਹਦਾ ਲਾਹਾ ਲੈ ਰਹੇ ਨੇ। ਕੋਈ ਚੂਲਾ ਬਦਲਾ ਰਿਹਾ, ਕੋਈ ਗੋਡੇ ਬਦਲਾ ਰਿਹਾ, ਪਰ ਉਹ ਨਿੰਦਣ ਨਾਲ ਨਿੰਦੀ ਜਾਂਦੇ ਆ। ਇਹਨਾਂ ਨੇ ਲੋਕਾਂ ਨੇ ਰੱਬ ਨੂੰ ਨਹੀਂ ਛੱਡਿਆ, ਤੇ ਇਹ ਤਾਂ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ, ਇਹਨਾਂ ਨੂੰ ਤਾਂ ਛੱਡਣਾ ਹੀ ਕਿੱਥੋਂ ਆ। ਠੀਕ ਗੱਲ ਤਾਂ ਗੱਲ ਬਾਈ?
ਸਹੀ ਹੈ।
ਤੇ ਸੋ ਜਿਹੜੀਆਂ ਗੱਲਾਂ ਸੱਚੀਆਂ ਨਾ, ਬਾਕੀ ਇਹ ਬਾਈ ਜੀ ਦੀ ਜ਼ੁਬਾਨੀ ਸੁਣੋ। ਬਾਈ ਜੀ, ਦੱਸ ਕੋਲੇ ਹੋ ਕੇ ਕੈਮਰੇ ਦੇ ਵੀ ਕਿੰਨਾ ਕੁ ਫਰਕ ਆ ਤੇਰੀ ਮੈਡਮ ਨੂੰ ਕਿੰਨਾ ਕੁ?
ਹੁਣ ਜਮਾਂ ਠੀਕ ਹੈ।
ਕਿੰਨਾ ਤੁਸੀਂ ਇਹ ਤੋਂ ਪਹਿਲਾਂ ਪੈਸਾ ਲਾ ਚੁੱਕੇ ਸੀ?
ਹਾਂ, 3-4 ਲੱਖ ਰੁਪਏ ਲਾ ਚੁੱਕਿਆ ਮੈਂ ਇਸ ਤੋਂ ਪਹਿਲਾਂ।
ਅੱਛਾ।
ਹੁਣ ਜਮਾਂ ਠੀਕ ਹੈ, ਇੱਥੇ ਮੇਰਾ ਕੋਈ ਪੈਸਾ ਨਹੀਂ ਲੱਗਿਆ ਆਯੁਸ਼ਮਾਨ ਤੇ ਮੇਰਾ ਇਲਾਜ।
ਤੁਹਾਨੂੰ ਐਂਬੂਲੈਂਸ ਤੇ ਜਿਸ ਦਿਨ ਮੈਂ ਲੈ ਕੇ ਆਇਆ ਸੀ ਹਨਾ, ਮੈਂ ਵੀ ਇੱਕ ਉਹਦੇ ਰਿਸਕ ਲਿਆ ਸੀਗਾ ਵੀ ਐਂਬੂਲੈਂਸ ਆਪ ਚਲਾ ਕੇ ਲਿਆਉਣੀ ਬਹੁਤ ਔਖੀ ਗੱਲ ਹੈ ਨਾ, ਤੇ ਤੁਸੀਂ ਇੱਥੇ ਲੈ ਕੇ ਆਏ, ਤੁਹਾਡਾ ਬਿਲਕੁਲ ਸਹੀ ਇਲਾਜ ਹੋਇਆ। ਤੇ ਹੁਣ ਤੁਸੀਂ ਕੀ ਧੰਨਵਾਦ ਕਰਨਾ ਚਾਹੋਗੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਵੀ?
ਧੰਨਵਾਦ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਇੱਥੋਂ ਦੇ ਡਾਕਟਰ ਸਾਹਿਬ ਦਾ, ਮੋਦੀ ਜੀ ਦਾ ਤੇ ਕ੍ਰਿਸ਼ਨਾ ਹਸਪਤਾਲ ਵਾਲੇ ਸਾਰੇ ਡਾਕਟਰਾਂ ਨੂੰ ਮੈਂ ਸਲੂਟ ਕਰਦਾ, ਜਿਹੜੇ ਕਿ ਬਹੁਤ ਵਧੀਆ ਕੇਅਰ ਕਰਦੇ ਨੇ ਤੇ ਇਸ ਤਰ੍ਹਾਂ ਹੀ ਕੇਅਰ ਕਰਦੇ ਰਹਿਣ। ਜੇ ਕਿਸੇ ਭੈਣ ਭਰਾ ਨੇ ਆਯੁਸ਼ਮਾਨ ਕਾਰਡ ਚੱਲਦਾ ਲਾਹਾ ਲੈਣਾ ਤਾਂ ਉਹ ਆਯੁਸ਼ਮਾਨ ECH ਤੇ ਹੋਰ ਜਿਹੜੇ ਪੁਲਿਸ ਦੀਆਂ ਸਹੂਲਤਾਂ ਲੈ ਸਕਦੇ ਨੇ ਆ ਕੇ। ਤੇ ਸੋ ਇੰਨਾ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਇਹ ਸਾਡੇ ਕਵਿਤਾ ਕੌਰ ਆ, ਸਰਸੇ ਤੋਂ ਆਏ ਆ ਮਰੀਜ਼। ਇਹ ਵੀ ਬਹੁਤ ਸੀਰੀਅਸ ਸੀ, ਜਿਨ੍ਹਾਂ ਨੂੰ ਕਿ ਕ੍ਰਿਸ਼ਨਾ ਹਸਪਤਾਲ ਮਾਨਸਾ ਰੋਡ ਦੇ ਉੱਤੇ ਡਾਕਟਰ ਮੋਦੀ ਜੀ ਦੇ ਅਧੀਨ ਇਹਨਾਂ ਨੂੰ ਅਸੀਂ ਐਡਮਿਟ ਕਰਾਇਆ। ਮਾਤਾ ਖੜੇ ਨੇ, ਤੁਸੀਂ ਭੈਣ ਬੋਲ ਸਕਦੇ ਹੋ ਕੁਛ ਹੁਣ? ਉਸ ਦਿਨ ਤੁਸੀਂ ਬੋਲ ਨਹੀਂ ਸਕਦੇ ਸੀ। ਕਿਵੇਂ, ਕੀ ਕੰਡੀਸ਼ਨ ਹੁਣ? ਠੀਕ ਹੈ ਨਾ? ਇਹਨਾਂ ਦੀ ਆਵਾਜ਼ ਨਹੀਂ ਆਉਂਦੀ ਤੇ ਇਹਦੀ ਸੱਸ ਨਾਲ ਗੱਲ ਕਰਾਉਣੀ। ਹਾਂ ਮਾਤਾ, ਤੁਹਾਡਾ ਕੋਈ ਇੱਥੇ ਰੁਪਈਆ ਲੱਗਿਆ?
ਨਾ ਜੀ, ਕੋਨੀ ਲੱਗਿਆ ਸਾਡਾ।
ਦੱਸ ਦੀ।
ਨਾ, ਨਹੀਂ ਲੱਗਿਆ ਸਾਡਾ।
ਹਾਂ, ਕਿੱਥੋਂ ਆਏ ਸੀ ਤੁਸੀਂ?
ਸਿਰਸਾ ਤੋਂ ਆਏ ਸੀ।
ਸਿਰਸਾ ਤੋਂ। ਕੌਣ ਲੈ ਕੇ ਆਇਆ, ਕਿਵੇਂ ਆਏ ਤੁਸੀਂ?
ਤੁਸੀਂ ਲੈ ਕੇ ਆਏ ਸਾਨੂੰ ਤਾਂ, ਤੁਸੀਂ ਫੋਨ ਕੀਤਾ ਸੀ ਇੱਥੇ ਆਓ, ਇੱਥੇ ਇਲਾਜ ਕਰਾਵਾਂਗੇ ਅਸੀਂ।
ਜੀ।
ਅਸੀਂ ਗਰੀਬ ਬੰਦੇ ਆ, ਸਾਡੇ ਕੋਲੇ ਕੁਛ ਨਹੀਂ ਗਾ।
ਜੀ ਜੀ।
ਵੀ ਤੁਸੀਂ ਸਾਡਾ ਇਲਾਜ ਕਰਾ, ਤੁਸੀਂ ਸਾਨੂੰ ਲੈ ਕੇ ਆਏ ਹੋ।
ਜੀ।
ਚਲੋ ਆਪਾਂ ਤਾਂ ਕੌਣ ਆ ਲਿਆਉਣ ਵਾਲੇ, ਆਪਾਂ ਇੱਕ ਉਪਰਾਲਾ ਕਰਿਆ ਤੇ ਭੈਣ ਆਪਦੇ ਬੱਚਿਆਂ ਦੇ ਵਿੱਚ ਜਾਊਗੀ, ਠੀਕ ਹੋ ਜੇ, ਆਪਾਂ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ। ਤੇ ਤੁਹਾਡਾ ਕੋਈ ਰੁਪਈਆ ਲੱਗਿਆ ਕੋਈ?
ਨਾ, ਕੋਈ ਪੈਸਾ ਨਹੀਂ ਲੱਗਿਆ ਸਾਡਾ।
ਡਾਕਟਰ ਮੋਦੀ ਨੇ ਸੋਥੋਂ ਪੈਸੇ ਲਏ ਹੋਣ?
ਨਾ, ਕੁਛ ਨਹੀਂ ਲਿਆ ਸਾਡੇ ਕੋਲ।
ਤੇ ਸੋ ਵੀਰੋ, ਆਯੁਸ਼ਮਾਨ ਕਾਰਡ ਦੇ ਵਿੱਚ ਡਾਕਟਰ ਮੋਦੀ, ਡਾਕਟਰ ਅਸ਼ਮੀਤ, ਡਾਕਟਰ BP Kalra ਇੱਥੇ ਬਹੁਤ ਵਧੀਆ ਸਹੂਲਤਾਂ, ਰੋਟੀ ਪਾਣੀ ਮਰੀਜ਼ ਨੂੰ ਮਿਲਦਾ ਤੇ ਬਹੁਤ ਵਧੀਆ ਕੇਅਰ ਆ। ਤੇ ਸੋ ਜੋ ਵੀ ਇਸ ਤੇ ਲਾਭ ਲੈ ਸਕਦੇ ਆ ਕੇ, ਹਨਾ ਮਾਤਾ? ਤੇ ਇਹ ਬਿਲਕੁਲ ਭੈਣ ਸੀਰੀਅਸ ਸੀਗੇ ਤੇ ਹੁਣ ਬਿਲਕੁਲ ਸਹੀ ਹੈ। ਪਰਮਾਤਮਾ ਮਿਹਰ ਕਰੇ ਤੇ ਵਾਹਿਗੁਰੂ ਨੇ ਅਰਦਾਸ ਕਰੋ, ਹਨਾ? ਤੇ ਸੋ ਬਹੁਤ ਬਹੁਤ ਧੰਨਵਾਦ।